ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਮੁਰਗਾ। ਤਾਂ ਦੇਖੋ, ਦੇਸੀ ਮੁਰਗਾ ਪਹਿਲਾਂ ਕਾਫੀ ਸਰਦੀ ਸੀ, ਤਾਂ ਹੁਣ ਰੱਬ ਨੇ ਧੁੱਪ ਕੱਢਤੀ, ਤਾਂ ਬਹੁਤ ਸੋਹਣੀ ਰੱਬ ਨੇ ਧੁੱਪ ਕੱਢੀ। ਤਾਂ ਦੇਖੋ ਦੇਸੀ ਮੁਰਗਾ ਕਿੱਦਾਂ ਫੀਡ ਖਾ ਰਿਹਾ ਹੈ ਤੇ ਖੇਡ ਕੁੱਦ ਰਿਹਾ ਹੈ। ਤਾਂ ਦੇਖੋ ਧੁੱਪ ਵਿੱਚ ਕਿੰਨਾ ਖੁਸ਼ ਹੋ ਰਿਹਾ ਹੈ। ਤਾਂ ਇੱਧਰ ਦੇਖੋ ਪਾਣੀ ਪੀ ਰਿਹਾ ਹੈ ਕਾਹਲੀ ਕਾਹਲੀ 'ਚ। ਤੇ ਹੁਣ ਦੇਖੋ ਧੁੱਪ ਵਿੱਚ ਦੇਸੀ ਮੁਰਗੇ ਨੂੰ ਗਰਮੀ ਮਹਿਸੂਸ ਹੋਈ ਹੈ। ਤਾਂ ਗਰੋਥ ਵੀ ਦੇਸੀ ਮੁਰਗਾ ਜਲਦੀ ਕਰੇਗਾ, ਜਿਵੇਂ ਜਿਵੇਂ ਇਹਦੇ ਸਰੀਰ ਵਿੱਚ ਗਰਮੀ ਪੈਦਾ ਹੋਵੇਗੀ। ਤਾਂ ਪਹਿਲਾਂ ਠੰਡ ਵਿੱਚ ਕਾਫੀ ਮੁਰਗੇ ਬਿਮਾਰ ਹੋ ਗਏ ਸੀ ਤੇ ਕਾਫੀ ਮੁਰਗੀਆਂ ਦਾ ਠੰਡ 'ਚੋਂ ਇਲਾਜ ਕੀਤਾ। ਤਾਂ ਰੱਬ ਨੇ ਅੱਜ ਧੁੱਪ ਕੱਢੀ ਹੈ। ਤਾਂ ਧੁੱਪ ਦੇਖੋ ਕਿਵੇਂ ਮੁਰਗਾ ਧੁੱਪ ਸੇਕ ਰਿਹਾ ਹੈ। ਜਲਦੀ ਜਲਦੀ ਪਾਣੀ ਪੀ ਰਿਹਾ ਹੈ। ਲੱਗਦਾ ਹੈ ਮੁਰਗੇ ਨੂੰ ਗਰਮੀ ਮਹਿਸੂਸ ਹੋਈ ਹੈ। ਤਾਂ ਦੇਖਿਆ ਜਾਵੇ ਤਾਂ ਮੁਰਗਾ ਬਹੁਤ ਹੀ ਖੁਸ਼ ਹੈ। ਇਸ ਤੋਂ ਇਹੀ ਗੱਲ ਦਾ ਪਤਾ ਲਗਾਇਆ ਜਾ ਸਕਦਾ ਹੈ ਕਿ ਠੰਡ 'ਚੋਂ ਦੇਸੀ ਮੁਰਗਾ ਨਾ ਪਾਲਣ ਦੇ ਬਰਾਬਰ ਹੁੰਦਾ ਹੈ। ਕਿ ਠੰਡ 'ਚ ਦੇਸੀ ਚੂਜ਼ਾ ਨਾ ਪਾਲੋ, ਨਹੀਂ ਤਾਂ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਠੰਡ ਵਿੱਚ ਦੇਸੀ ਪਾਲਣ ਵਾਲੇ ਵੀਰਾਂ ਨੂੰ ਨੁਕਸਾਨ ਹੋ ਸਕਦਾ ਹੈ। ਠੰਡ ਵਿੱਚ ਸੰਭਾਲਣਾ ਬਹੁਤ ਹੀ ਔਖਾ ਹੈ।
ਔਰ ਠੰਡ ਦਾ ਮਹੀਨਾ ਲੰਘਾ ਕੇ ਅੱਗੇ ਫਰਵਰੀ ਚੂਜ਼ਾ ਪਾਓ ਤਾਂ ਜੋ ਤੁਹਾਡਾ ਦੇਸੀ ਚੂਜ਼ਾ ਸਹੀ ਤਰੀਕੇ ਨਾਲ ਪਲ ਸਕੇ। ਠੰਡ ਕਾਰਨ ਦੇਸੀ ਮੁਰਗਾ ਮਰ ਜਾਂਦਾ ਹੈ ਅਤੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਮੈਨੂੰ ਆਪ ਗਰਮੀ ਫਾਰਮ ਦੇ ਅੰਦਰ ਮਹਿਸੂਸ ਹੋ ਰਹੀ ਹੈ। ਤਾਂ ਦੇਖੋ, ਹੁਣ ਮੁਰਗਾ ਬਹੁਤ ਖੁਸ਼ ਹੈ, ਪਾਣੀ ਵੀ ਜਲਦੀ ਜਲਦੀ ਪੀ ਰਿਹਾ ਹੈ, ਜਿਵੇਂ ਹੀ ਮੁਰਗੇ ਨੂੰ ਪਿਆਸ ਲੱਗੀ ਹੈ। ਇਸ ਕਰਕੇ ਇਸ ਵੀਡੀਓ 'ਚ ਇਹੀ ਸਮਝਾਇਆ ਜਾਂਦਾ ਹੈ ਕਿ ਠੰਡ ਕਾਰਨ ਮੁਰਗਾ ਜਲਦੀ ਨਹੀਂ ਗਰੋਥ ਕਰੇਗਾ, ਬਲਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਮੁਰਗਾ ਪਾਲਣਾ ਪੈਂਦਾ ਹੈ। ਤਾਂ ਕਈ ਵਾਰੀ ਮੁਰਗੀ ਪਾਲਣ ਵਾਲੇ ਵੀਰ ਨੂੰ ਨੁਕਸਾਨ ਵੀ ਹੋ ਸਕਦਾ ਹੈ। ਤਾਂ ਚੂਜ਼ਾ ਠੰਡ ਆਉਣ ਤੋਂ ਪਹਿਲਾਂ ਪਾ ਲਓ ਜਾਂ ਠੰਡ ਲੰਘ ਜਾਣ ਤੋਂ ਬਾਅਦ ਪਾ ਲਓ। ਚੂਜ਼ਾ ਅਗਸਤ ਵਿੱਚ ਪਾ ਦਿਓ ਅਤੇ ਠੰਡ ਲੰਘ ਜਾਵੇ ਤਾਂ ਮਾਰਚ ਦੇ ਲਾਸਟ ਨੂੰ ਚੂਜ਼ਾ ਪਾ ਦਿਓ, ਤਾਂ ਹੀ ਮੁਰਗੀ ਪਾਲਣ ਸਫਲ ਹੋ ਸਕਦਾ ਹੈ। ਜੇ ਠੰਡ ਵਿੱਚ ਚੂਜ਼ਾ ਪਾਵੇਗਾ ਤਾਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਤਾਂ ਚੂਜ਼ੇ ਦਾ ਨੁਕਸਾਨ ਵੀ ਹੋ ਸਕਦਾ ਹੈ ਅਤੇ ਚੂਜ਼ਾ ਗਰੋਥ ਵੀ ਨਹੀਂ ਕਰੇਗਾ ਅਤੇ ਬਲਕਿ ਚੂਜ਼ਾ ਮਰ ਸਕਦਾ ਹੈ। ਇਸ ਕਰਕੇ ਗਰਮੀਆਂ ਵਿੱਚ ਹੀ ਚੂਜ਼ਾ ਪਾਲੋ ਤਾਂ ਜੋ ਸਹੀ ਤਰੀਕੇ ਨਾਲ ਪਲ ਸਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਤਾਂ ਹੋਰ ਵੀ ਜਾਣਕਾਰੀ ਦੇਸੀ ਮੁਰਗੇ ਪਾਲਣ ਬਾਰੇ ਮਿਲ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲਣਾ ਤੇ ਹੋਰ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਚੱਲ ਸਕੇ।